ਉਹਦੀ ਚੁੱਪ। ਉਹਦੀ ਚੁੱਪ ਕੇਵਲ ਇੱਕ ਚੁੱਪ ਨਹੀਂ, ਸ਼ਾਂਤ ਮਨ ਹੈ ਕੋਈ ਭੁੱਖ ਨਹੀਂ, ਦਿੰਦੀ ਹੌਸਲਾ ਉਹ ਕੋਈ ਦੁੱਖ ਨਹੀਂ, ਉਹਦੀ ਚੁੱਪ ਕੇਵਲ ਇੱਕ ਚੁੱਪ ਨਹੀਂ। ਪੜ੍ਹ ਲੈਂਦਾ ਉਹ ਚਿਹਰਿਆਂ ਨੂੰ ਹਰ ਪਾਸੋਂ, ਦਿਖਣ ਨਹੀਂ ਦਿੰਦਾ ਚਾਹੇ ਹੈ ਖਾਸੋਂ, ਦੇ ਕੇ ਖੁਸ਼ੀਆਂ ਚਾਹਵੇ ਕੋਈ ਸੁੱਖ ਨਹੀਂ, ਉਹਦੀ ਚੁੱਪ ਕੇਵਲ ਇੱਕ ਚੁੱਪ ਨਹੀਂ। ਲੱਭਦਾ ਰਾਹ ਸਭ ਲਈ ਹੋ ਔਖਾ, ਖੁਦ ਘਾਟੇ ਤੇ ਦੂਜੇ ਦੇਵੇ ਚੋਖਾ, ਤਿੱਖੀ ਤਪਸ਼ 'ਚ ਉਹ ਘੱਟ ਕਿਸੇ ਰੁੱਖ ਨਹੀਂ, ਉਹਦੀ ਚੁੱਪ ਕੇਵਲ ਇੱਕ ਚੁੱਪ ਨਹੀਂ। ਆਪਣੀ ਗਵਾਈ ਤੇ ਦੂਜਿਆਂ ਨੂੰ ਸੁਣਾਇਆ ਰੱਜ ਕੇ, ਆਈ ਕਿਸੇ ਦੀ ਤੇ ਮੂਹਰੇ ਹੋਇਆ ਭੱਜ ਕੇ, ਆਪਣੇ ਲੁਕਾਏ ਦੂਜੇ ਦੇਖ ਸਕਿਆ ਦੁੱਖ ਨਹੀਂ, ਉਹਦੀ ਚੁੱਪ ਕੇਵਲ ਇੱਕ ਚੁੱਪ ਨਹੀਂ। ਉੱਚੀ ਸੋਚ ਲੱਭੇ ਨਾ ਕੋਈ ਵਿਖਾਵਾ, ਸਧਾਰਨ ਰਹਿਣ ਵਿੱਚ ਆਵੇ ਨਾ ਛਲਾਵਾ, ਸ਼ੀਸ਼ਾ ਮਨ ਵਿੱਚ ਹੈ ਕੋਈ ਲੁੱਕ ਨਹੀਂ, ਉਹਦੀ ਚੁੱਪ ਕੇਵਲ ਇੱਕ ਚੁੱਪ ਨਹੀਂ। ਸਹਿਣਸ਼ੀਲਤਾ ਤੇ ਸਹਿਜਤਾ ਦਾ ਦਰਿਆ ਭਰਿਆ, ਤੇਰੇ ਮੇਰੇ ਖਾਤਰ ਉਹਨੇ ਕੀ ਕੀ ਜਰਿਆ, Harman ਤੂੰ ਵੀ ਕੋਈ ਸਮਝਿਆ ਉਹਦਾ ਦੁੱਖ ਨਹੀਂ, ਉਹਦੀ ਚੁੱਪ ਕੇਵਲ ਇੱਕ ਚੁੱਪ ਨਹੀਂ, ਉਹਦੀ ਚੁੱਪ ਕੇਵਲ ਇੱਕ ਚੁੱਪ ਨਹੀਂ।